ਸਾਰਿਆਂ ਦਾ ਧੰਨਵਾਦ ਜੀ, ਮੋਸਟ welcome, ਜਿਹੜੇ ਦੇਖਣ ਆਏ, ਸੁਣਨ ਆਏ, ਦਵਾਈ ਲੈਣ ਆਏ। ਇੱਥੇ ਤਾਂ ਇੱਕੋ ਹੀ ਆ ਜੀ ਮੁਰਾਦ ਮਨ ਦੀ ਕਿ ਜਿਹੜਾ ਆਵੇ ਤੰਦਰੁਸਤ ਜਾਵੇ, ਸੁਖੀ ਜਾਵੇ। ਬਾਕੀ ਇੱਥੇ ਨਹੁੰਆਂ ਦੀਆਂ ਕੋਰਾਂ, ਨਹੁੰ ਵਿੰਗੇ ਟੇਢੇ, ਨਹੁੰਆਂ ਦਾ ਮਾਸ ਛੱਡ ਜਾਣਾ, ਪੀਲੇ ਨਹੁੰ, ਉਹਨਾਂ ਦਾ ਫ੍ਰੀ ਤੇ ਮੁਕੰਮਲ ਸਫਲ ਇਲਾਜ ਕੀਤਾ ਜਾਂਦਾ। ਇਹ ਦਵਾਈ ਤੁਸੀਂ ਸ਼ੁੱਕਰਵਾਰ ਨੂੰ ਲੈ ਸਕਦੇ ਹੋ, ਹਰ ਸ਼ੁੱਕਰਵਾਰ 12 ਤੋਂ 3 ਵਜੇ, ਮਹਿਲ ਕਲਾਂ, ਡਿਸਟ੍ਰਿਕਟ ਬਰਨਾਲਾ। ਸੋ ਦਵਾਈ ਸ਼ੁੱਕਰਵਾਰ ਵਾਲੇ ਦਿਨ ਹੀ ਫ੍ਰੀ ਦਿੱਤੀ ਜਾਂਦੀ ਹੈ ਜੀ। ਸੋ ਕਿਰਪਾ ਕਰੋ, ਖੇਚਲ ਕਰੋ ਕਿ ਤੁਸੀਂ ਸ਼ੁੱਕਰਵਾਰ ਨੂੰ ਹੀ ਆਓ। ਬਾਕੀ ਦਿਨ ਆਏ ਆ, ਜਿਵੇਂ ਕੋਈ ਕੋਰੀਅਰ ਕਹਿ ਦਿੰਦਾ ਤਾਂ ਉਹਦੇ ਵੀ ਪੈਸੇ ਲੱਗਦੇ ਆ, ਤੇ ਬਾਕੀ ਦਿਨ ਆਉਂਗੇ ਤਾਂ ਫੀਸ ਲਈ ਜਾਊਗੀ, ਕਿਉਂਕਿ ਇਹ ਟੀਮ ਵਰਕ ਆ, ਮਹਿੰਗੀ ਦਵਾਈ ਆ, ਹਰ ਸ਼ੁੱਕਰਵਾਰ ਸਾਡੀ ਟੀਮ ਬਣੀ ਹੁੰਦੀ ਆ। ਸੋ ਕਈ ਚੀਜ਼ਾਂ ਵਿੱਚ ਦੀ ਲੰਘਣਾ ਪੈਂਦਾ ਉਸ ਦਿਨ ਦਵਾਈ ਦੇਣ ਲਈ। ਸੋ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਫ੍ਰੀ ਦਵਾਈ ਲੈਣ ਲਈ ਸ਼ੁੱਕਰਵਾਰ ਆਓ, ਔਰ ਲੈ ਕੇ ਵੀ ਸਾਡੀ ਮਨ ਦੀ ਮੁਰਾਦ ਆ ਕਿ ਲੈ ਕੇ ਵੀ ਤੁਸੀਂ ਫ੍ਰੀ ਦਵਾਈ ਜਾਵੋ ਔਰ ਠੀਕ ਵੀ ਹੋਵੋ। ਇਕੱਲੀ ਦਵਾਈ ਨਹੀਂ ਦਿੰਦੇ ਅਸੀਂ, ਤੁਹਾਡੇ ਲਈ ਅਰਜ਼ਾਂ ਵੀ ਕਰਦੇ ਹਾਂ ਕਿ ਜਿਹੜਾ ਮਰੀਜ਼ ਸਾਡੇ ਕੋਲ ਆਇਆ ਉਹ ਅੱਲਾ ਕਰੇ ਵੀ ਤੰਦਰੁਸਤ ਹੋ ਕੇ ਹੀ ਜਾਵੇ। ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਜਦੋਂ ਕੋਈ ਮਰੀਜ਼ ਆ ਕੇ ਦੱਸਦਾ ਕਿ ਬਈ ਮੈਂ ਬਿਲਕੁਲ ਠੀਕ ਹਾਂ, ਤਾਂ ਖੁਸ਼ੀ ਹੁੰਦੀ ਆ। ਅਸੀਂ ਆਮ ਜਿਵੇਂ ਲੋਕ ਕਰਦੇ ਆ, ਮੂੰਹ ਦਿਖਾਤਾ ਕਿਸੇ ਦਾ, ਬੁਲਾ ਕੇ ਪਾਤਾ, ਉਹ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਪਰ ਅਸੀਂ ਨਾ ਤਾਂ ਮੂੰਹ ਦਿਖਾਉਣਾ ਪਸੰਦ ਕਰਦੇ ਹਾਂ, ਨਾ ਅਗਲੇ ਦੀ ਪਛਾਣ ਤੇ ਨਾ ਕੋਈ ਉਹਨਾਂ ਦਾ ਪ੍ਰੋਪਰ ਐਡਰੈਸ। ਬਸ ਇਹੀ ਆ ਜੀ ਕਿ ਸਾਨੂੰ ਪੇਸ਼ੈਂਟ ਠੀਕ ਹੋਈ ਜਾਣ, ਰੱਬ ਸਾਨੂੰ ਜੋ ਸੇਵਾ ਲਾਉਂਦਾ ਲਾਈ ਜਾਵੇ, ਸਾਡੇ ਹੱਥੋਂ ਕੋਈ ਭਲਾ ਕੰਮ, ਸੇਵਾ ਦਾ ਕੰਮ ਹੋ ਜੇ। ਇਨਸਾਨੀਅਤ ਦੇ ਭਲਾਈ ਦੇ ਲਈ ਵੈਦ ਜੀ ਨੇ ਇਹ ਉਪਰਾਲਾ ਕੀਤਾ ਹੋਇਆ ਜੀ। ਵੈਦ ਜੀ ਚਾਹੁੰਦੇ ਆ ਕਿ ਵੱਧੋ ਵੱਧ ਫ੍ਰੀ ਦੀਆਂ ਬਿਮਾਰੀਆਂ ਦਾ ਇਲਾਜ, ਬਿਨਾਂ ਪੈਸਿਆਂ ਤੋਂ ਦਵਾਈ ਦਈਏ, ਫ੍ਰੀ ਦਵਾਈ ਦਈਏ ਤੇ ਸਫਲ ਇਲਾਜ ਕਰੀਏ। ਜਿਹੜੀਆਂ ਚੀਜ਼ਾਂ ਦਾ ਆਯੁਰਵੈਦ ਵਿੱਚ ਇਲਾਜ ਆ, ਉਹ ਚੀਜ਼ਾਂ ਦਾ ਅੰਗਰੇਜ਼ੀ ਜਾਂ ਕੋਈ MD doctor ਆ ਜਿਹੜੇ ਐਲੋਪੈਥ ਦੇ, ਉਹਨਾਂ ਨੂੰ ਇਹ ਚੀਜ਼ਾਂ ਦੀ ਸਮਝ ਨਹੀਂ ਜਿਹੜੀਆਂ ਹਿੰਦੁਸਤਾਨ ਦਾ, ਆਪਣੇ ਦੇਸ਼ ਦਾ ਕਲਚਰ ਰਿਹਾ। ਇੱਥੇ ਬੜੇ ਬੜੇ ਰਿਸ਼ੀ ਮੁਨੀ ਹੋਏ ਆ ਜੀ, ਚਰਕ ਰਿਸ਼ੀ ਹੋਇਆ ਤੇ ਹੋਰ ਵੀ ਬਹੁਤ ਰਿਸ਼ੀ ਹੋਏ ਨੇ ਜੋ ਆਪਰੇਟ ਤੱਕ ਕਰ ਦਿੰਦੇ ਸੀ ਜੀ। ਪੁਰਾਣੇ ਜ਼ਮਾਨੇ 'ਚ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਤਾਂ ਕੋਈ ਡਾਕਟਰ ਨਹੀਂ ਸੀ, ਉਦੋਂ ਵੀ ਲੋਕ 100-100 ਸਾਲ ਤੱਕ ਜਿਉਂਦੇ ਸੀ। ਹਾਲਾਂ ਅੱਜ ਦੀ ਡੇਟ 'ਚ ਹੋਸਪਿਟਲ ਐਮਰਜੈਂਸੀ ਟਰੀਟਮੈਂਟ ਹੈਗੇ ਆ, ਬਟ ਉਦੋਂ ਜਿਹੜੇ ਵੈਦ ਲੋਕ ਸੀ ਨਾ, ਉਹ ਸਾਰੀਆਂ ਮਤਲਬ ਬਿਮਾਰੀਆਂ ਦਾ ਇਲਾਜ ਕਰ ਲੈਂਦੇ ਸੀ। ਇਹ ਜਿਹੜਾ ਆਯੁਰਵੇਦਾ ਨਾ, ਇਹ ਵੀ ਵੇਦ ਹੀ ਹੈ ਇੱਕ, ਜਿਵੇਂ ਸ਼ਾਮ ਵੇਦ, ਅਰਥ ਵੇਦ, ਯਜੁਰਵੇਦ, ਰਿਗ ਵੇਦ, ਜਿਵੇਂ ਚਾਰੇ ਵੇਦ ਨੇ ਤਾਂ ਉਵੇਂ ਇੱਕ ਆਯੁਰਵੇਦ ਵੀ ਇਹਨਾਂ ਦਾ ਹਿੱਸਾ ਹੀ ਹੈ ਜੀ। ਇਹ ਵੀ ਰਿਸ਼ੀ ਮੁਨੀਆਂ ਦੁਆਰਾ ਲਿਖਿਆ ਅਤੇ ਦਵਾਈਆਂ ਦਿੱਤੀਆਂ। ਬਾਕੀ ਮਿਰਗੀ ਦਾ ਇਲਾਜ, ਮਾਈਗਰੇਨ ਦਾ ਇਲਾਜ, ਅੱਖਾਂ 'ਚ ਪਾਉਣ ਵਾਲੀ ਦਵਾਈ, ਡੁੱਲਦੇ ਕੰਨ ਅਤੇ ਹਿਚਕੀ ਵਗੈਰਾ ਦਾ ਸਫਲ ਇਲਾਜ ਕੀਤਾ ਜਾਂਦਾ ਅਤੇ ਇਹ ਹਰ ਸ਼ੁੱਕਰਵਾਰ ਨੂੰ ਹੀ ਹੁੰਦਾ ਜੀ। ਜੇ ਬੰਦਾ ਕੋਈ ਮੰਗਾਉਣਾ ਚਾਹੇ ਤਾਂ ਨਹੁੰਆਂ ਦੀਆਂ ਘੱਟੋ ਘੱਟ 3 ਸ਼ੀਸ਼ੀਆਂ ਅਤੇ 1000 ਰੁਪਈਆ ਕੋਰੀਅਰ ਪਾਇਆ ਜਾਊਗਾ, ਕਿਉਂਕਿ ਇਹ 'ਤੇ ਸਾਡਾ ਬਹੁਤ ਟਾਈਮ ਲੱਗੂਗਾ ਜੀ। ਇੱਕ ਦਿਨ ਅਸੀਂ ਤਾਂ ਹੀ ਫ੍ਰੀ ਦਾ ਰੱਖਿਆ। ਅਤੇ ਬਾਕੀ ਮਾਈਗਰੇਨ ਹੋਰ ਇਹਨਾਂ ਦਾ 500 ਰੁਪਇਆ ਪਰਚੀ ਫੀਸ ਅਤੇ ਕੋਰੀਅਰ ਪੈ ਜਾਊਗਾ। ਕੋਰੀਅਰ ਦੀ ਕੋਈ ਪ੍ਰੋਬਲਮ ਨਹੀਂ। ਨਹੁੰਆਂ ਦੀਆਂ ਸਾਨੂੰ ਫੋਟੋਆਂ ਚਾਹੀਦੀਆਂ ਨੇ, ਅੱਖਾਂ ਦੀ ਫੋਟੋ ਨੇੜੇ ਤੋਂ ਹੋਵੇ ਤਾਂ ਕੋਈ ਦੇਖ ਸਕਦੇ ਹਾਂ ਮਾਈਗਰੇਨ ਹੈਗਾ, ਮਿਰਗੀ ਹੈਗੀ, ਉਹਨਾਂ ਦਾ ਕੋਈ ਵੀਡੀਓ ਹੋਵੇ ਤਾਂ ਠੀਕ ਆ, ਨਹੀਂ ਇਲਾਜ ਹੋ ਜਾਂਦਾ। ਹਿਚਕੀ ਦਾ 100% ਇਲਾਜ ਹੈ ਜੀ, 100%। ਜਿਹੜਾ ਤਾਂ ਕੋਈ ਵੀਰ ਭਾਈ ਨੇੜੇ ਆ ਉਹ ਤਾਂ ਆ ਕੇ ਜ਼ਰੂਰ ਲੈ ਜੇ ਫ੍ਰੀ 'ਚ ਸ਼ੁੱਕਰਵਾਰ ਨੂੰ, ਲਾਭ ਉਠਾਓ ਸਮੇਂ ਦਾ। ਜਿਹੜਾ ਕੋਈ ਦੂਰ ਬੈਠਾ ਜਿਹਦੀ ਮਜਬੂਰੀ ਆ, ਚਲੋ ਅਸੀਂ ਕੋਰੀਅਰ ਵੀ ਬੁੱਕ ਕਰ ਲਾਂਗੇ, ਬਟ ਸਾਨੂੰ ਖੁਸ਼ੀ ਉਦੋਂ ਹੀ ਹੈ ਜੀ ਜਦੋਂ ਤੁਸੀਂ ਫ੍ਰੀ ਦਵਾਈ ਲੈ ਕੇ ਜਾਓ। ਇਹ ਐਡਰੈਸ ਹੈਗਾ ਜੀ ਕੁਦਰਤ ਦਾ ਵੈਦ, ਮਹਿਲ ਕਲਾਂ, ਡਿਸਟ੍ਰਿਕਟ ਬਰਨਾਲਾ। ਇਹ ਬਰਨਾਲਾ ਤੇ ਰਾਏਕੋਟ ਹਾਈਵੇ ਦੇ ਉੱਤੇ ਆ ਜੀ। ਬਾਕੀ ਡਿਸਕ੍ਰਿਪਸ਼ਨ 'ਚ ਮੈਂ ਨੰਬਰ ਦਿੱਤੇ ਆ, ਕਮੈਂਟਾਂ 'ਚ ਵੀ ਨੰਬਰ ਦੇਵਾਂਗੇ ਜੀ। ਧੰਨਵਾਦ।